ਬਾਹਰੋਂ ਆਈ ਤੇ ਉਸਨੇ ਡਰਾਇੰਗ ਰੂਮ ਦੇ ਅੱਗੇ ਇੱਕ ਟੁੱਟੀ ਜਿਹੀ ਜੁੱਤੀ ਵੇਖੀ ਤੇ ਆਉਂਦਿਆਂ ਹੀ ਆਪਣੇ ਪਤੀ ਨੂੰ ਕਹਿਣ ਲੱਗੀ ਵੀ ਇਹ ਟੁੱਟੀ ਜੁੱਤੀ ਵਾਲਾ ਕਿਹੜਾ ਭਿਖਾਰੀ ਆਇਆ? ਉਸਨੇ ਕਿਹਾ, ਹੌਲੀ ਬੋਲ, ਪਿਤਾ ਹੀ ਆਏ ਨੇ। ਤੇ ਕਹਿੰਦੀ, ਪਿਤਾ ਹੀ ਕਿਹੜੇ ਭਿਖਾਰੀ ਤੋਂ ਘੱਟ ਨੇ, ਹੁਣ ਕੁਛ ਹੋਰ ਮੰਗਣ ਆ ਗਏ ਹੋਣੇ। ਕਹਿੰਦੀ, ਪਿਤਾ ਹੀ ਸੁਣ ਲੈਣਗੇ ਤੇ ਉਦਾਸ ਹੋ ਜਾਣਗੇ। ਕਹਿੰਦੀ, ਇਸੇ ਕਰਕੇ ਤਾਂ ਮੈਂ ਉੱਚੀ ਬੋਲਦੀ ਪਈ, ਉਹ ਸੁਣ ਲੈਣ। ਚੌਥੇ ਦਿਨ ਸਾਡੇ ਕੋਲ ਆ ਜਾਂਦੇ ਆ, ਸਾਡੇ ਇੱਥੇ ਪੈਸੇ ਪੇੜਾਂ ਨਾਲ ਲੱਗੇ ਹੋਏ ਜਿਹੜੇ ਲੈਣ ਆ ਜਾਂਦੇ ਆ। ਪਿਤਾ ਸਾਰਾ ਕੁਝ ਸੁਣ ਰਿਹਾ ਸੀ, ਪਰ ਉਸਨੇ ਜਰਾ ਰਿਐਕਟ ਨਹੀਂ ਕੀਤਾ। ਬੜੇ ਪਿਆਰ ਨਾਲ ਆਪਣੀ ਨੂੰਹ ਨੂੰ ਆਵਾਜ਼ ਮਾਰੀ, ਪੁੱਤਰ ਗੱਲ ਸੁਣ। ਉਹ ਬੁੜਬੁੜ ਕਰਨ ਲੱਗੀ, ਕਹਿੰਦੀ ਇਹਨੇ ਕੋਈ ਕੰਮ ਕਹਿਣਾ, ਮੈਂ ਨਹੀਂ ਜਾਣਾ। ਉਹਨੇ ਫਿਰ ਆਵਾਜ਼ ਮਾਰੀ, ਫਿਰ ਜਵਾਬ ਨਹੀਂ ਦਿੱਤਾ। ਉਹਨੇ ਤੀਜੀ ਵਾਰੀ ਮਾਰੀ, ਕਹਿੰਦੀ ਚੱਲ ਸੁਣ ਹੀ ਲੈਂਦੀ ਹਾਂ। ਗੱਲ ਸੁਣਨ ਗਈ ਤੇ ਉਹਨੇ ਬੈਗ ਦੇ ਵਿੱਚੋਂ ਬਹੁਤ ਸਾਰੇ ਰੁਪਏ ਦੇ ਬੰਡਲ ਕੱਢ ਕੇ ਕਹਿੰਦਾ, ਪੁੱਤਰ ਇਹ ਲੈ, ਮੈਂ ਆਪਣੀ ਸਾਰੀ ਜ਼ਮੀਨ ਵੇਚ ਦਿੱਤੀ ਹੈ, ਆਪਣੇ ਬੁਢਾਪੇ ਜੋਗਾ ਰੱਖ ਲਿਆ ਤੇ ਇਹ ਤੁਹਾਡੇ ਤਿੰਨ ਭੈਣ ਭਰਾਵਾਂ ਦੇ ਹਿੱਸੇ, ਤੇਰਾ ਹਿੱਸਾ ਤੇਰੇ ਇੱਕ ਭਰਾ ਦਾ ਦੇ ਆਇਆ ਔਰ ਇੱਕ ਤੁਹਾਡੀ ਭੈਣ ਦਾ ਦੇ ਆਇਆ, ਤੇ ਇਹ ਤੁਹਾਡਾ ਹੈ, ਤੁਹਾਡਾ ਵੀ ਮਕਾਨ ਛੋਟਾ ਹੈ, ਇਹ ਬਹੁਤ ਸਾਰੇ ਪੈਸੇ ਨੇ, ਇਹਨਾਂ ਨਾਲ ਵੱਡਾ ਮਕਾਨ ਲੈ ਲਓ। ਉਹਨੇ ਚੁੱਪ ਕਰਕੇ ਪੈਸੇ ਸਾਰੇ ਫੜੇ ਤੇ ਕਮਰਿਓਂ ਬਾਹਰ ਚਲੀ ਗਈ। ਥੋੜ੍ਹੀ ਦੇਰ ਵਿੱਚ ਪਿਤਾ ਨੇ ਆਪਣਾ ਬੈਗ ਚੁੱਕਿਆ ਤੇ ਆਪਣੇ ਪੁੱਤਰ ਨੂੰ ਕਹਿਣ ਲੱਗਾ ਕਿ ਅੱਛਾ ਪੁੱਤਰ, ਮੈਂ ਚੱਲਦਾ। ਉਸਨੇ ਕਿਹਾ, ਪਿਤਾ ਜੀ ਰਹੋ। ਨਹੀਂ, ਕਹਿੰਦਾ, ਪੁੱਤਰ ਮੈਂ ਰਹਿਣ ਨਹੀਂ ਸੀ ਆਇਆ, ਮੈਂ ਤਾਂ ਪੈਸੇ ਦੇਣ ਆਇਆ ਸੀ। ਜਦੋਂ ਪਿਤਾ ਇਹਨੂੰ ਥੱਲੇ ਛੱਡ ਕੇ ਆਇਆ ਤੇ ਆ ਕੇ ਕਹਿਣ ਲੱਗਾ ਕਿ ਤੂੰ ਤਾਂ ਕਹਿੰਦੀ ਸੀ ਨਾ ਮੇਰਾ ਪਿਤਾ ਭਿਖਾਰੀ ਹੈ, ਮੇਰਾ ਪਿਤਾ ਭਿਖਾਰੀ ਨਹੀਂ, ਮੇਰਾ ਪਿਤਾ ਦਾਤਾ ਹੈ। ਦੇਖ ਲਿਆ ਆਪਣੀ ਮਾੜੀ ਸੋਚ ਤੇ ਮੇਰੇ ਪਿਤਾ ਦੇ ਸੰਸਕਾਰ, ਜੇ ਕਿਤੇ ਤੇਰੀ ਮਾਂ ਨੇ ਵੀ ਤੈਨੂੰ ਇੱਦਾਂ ਦੇ ਸੰਸਕਾਰ ਦਿੱਤੇ ਹੁੰਦੇ ਤੇ ਅੱਜ ਸਾਡੇ ਘਰ ਦਾ ਹਾਲ ਕੁਛ ਹੋਰ ਹੀ ਹੁੰਦਾ। ਪਤਨੀ ਆਪਣੇ ਪਤੀ ਨਾਲ ਅੱਖਾਂ ਨਹੀਂ ਸੀ ਮਿਲਾ ਰਹੀ, ਬੜੀ ਸ਼ਰਮਿੰਦੀ ਸੀ ਕਿ ਵਾਕਈ ਮੈਂ ਤੇ ਇਹਦੇ ਪਿਓ ਬਾਰੇ ਕੀ ਸੋਚਿਆ, ਪਰ ਉਹ ਕੀ ਨਿਕਲਿਆ। ਇਸ ਕਰਕੇ ਕਦੀ ਵੀ ਆਪਣੇ ਵੱਡਿਆਂ ਦਾ ਨਿਰਾਦਰ ਨਾ ਕਰੋ। ਵੱਡੇ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਮੰਗਦੇ ਨੇ, ਵੱਡਿਆਂ ਦੀਆਂ ਤਾਂ ਅਸੀਸਾਂ ਹੀ ਬੜੀਆਂ ਹੁੰਦੀਆਂ। ਜੇ ਕਿਤੇ ਉਹ ਅਸੀਸਾਂ ਹੀ ਦੇ ਦੇਣ, ਉਹਨਾਂ ਨਾਲ ਵੀ ਤੁਸੀਂ ਇੰਨੇ ਵੱਧ ਫੁੱਲ ਜਾਂਦੇ ਹੋ, ਤੁਸੀਂ ਇਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸ ਕਰਕੇ ਹਮੇਸ਼ਾ ਵੱਡਿਆਂ ਦਾ ਸਤਿਕਾਰ ਕਰਿਆ ਕਰੋ।